ਪਈ ਸਾਭੂਣਾ ਨੇ 7 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ ਉਹਨਾਂ ਵਿੱਚ ਕੁਝ ਜ਼ਿਆਦਾ ਜਿਹੜੇ 3-4 ਸਿੰਘ ਉਹ ਜ਼ਿਆਦਾ ਸੀਰੀਅਸ ਵਾ ਤੇ ਅਸੀਂ ਪਰਸੋਂ ਇਸ ਇਸ ਵਿਸ਼ੇ ਤੇ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਤੇ ਉਹਨਾਂ ਹਾਂ ਜੇ ਮੰਗ ਪੱਤਰ ਇਗਨੋਰ ਕਰ ਦਿੱਤਾ ਉਹਨਾਂ ਕੋਈ ਜਵਾਬ ਨਹੀਂ ਦਿੱਤਾ ਤੇ ਅੱਜ ਅਸੀਂ ਇਹ ਫੈਸਲਾ ਲਿਆ ਕਿ ਅਰਦਾਸ ਕਰਕੇ ਤੇ ਮਤਲਬ ਕਿ ਇੱਥੇ ਭੁੱਖ ਹੜਤਾਲ ਤੇ ਬਹਿ ਜਾਣਾ ਜਿਹੜੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ ਅਸੀਂ ਇੱਥੇ ਭੁੱਖ ਹੜਤਾਲ ਤੇ ਪਾਵਾਂਗੇ ਜਿੰਨਾ ਚਿਰ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਚ ਸ਼ਿਫਟ ਨਹੀਂ ਕਰਦੇ ਉਹਨਾਂ ਚੇ ਨਾ ਉਹਨਾਂ ਨੇ ਅੰਨ ਪਾਣੀ ਛਕਣਾ ਨਾ ਹੀ ਛਕਾਂਗੇ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮਰਨ ਲੱਗਿਆ ਵੀ ਉੱਥੋਂ ਦਾ ਸ਼ਾਮ ਦਾ ਪਾਣੀ ਸਾਡੇ ਮੂੰਹ 'ਚ ਨਹੀਂ ਪੈਣਾ ਚਾਹੀਦਾ ਅਸੀਂ ਆਪਣੀ ਧਰਤੀ ਤੇ ਜਾ ਕੇ ਮਰਨਾ ਚਾਹੁੰਦੇ ਆ ਤੇ ਇਹ ਕਰਕੇ ਮੇਰੀ ਸਾਰੀ ਸੰਗਤਾਂ ਨੂੰ ਅਪੀਲ ਆ ਵੀ ਸਾਰੇ ਇੱਥੇ ਸਾਡਾ ਸਾਥ ਦਿਓ ਤਾਂ ਅਸੀਂ ਇੱਥੇ ਭੁੱਖ ਹੜਤਾਲ ਤੇ ਹੁਣ ਬਹਿਣਾ ਵਾ ਤੇ ਹੁਣ ਪ੍ਰਸ਼ਾਸਨ ਨੂੰ ਦੱਸਣ ਦਿਆ ਆ ਵੀ ਇਹ ਬੈਠੇ ਆ ਪਰसों ਦਾ ਪ੍ਰਸ਼ਾਸਨ ਨੂੰ ਕਿਉਂ ਨਹੀਂ ਦਿਖਿਆ 7 ਦਿਨ ਦਾ ਛਾਪ ਕਦੀ ਮਿਲਣਾ ਹੀ ਨਹੀਂ ਇਹ ਤੇ ਭਗਵੰਤਬਾਨ ਵੀ ਸੋਚੇ ਵੀ ਮੈਂ ਵੀ ਇੱਕ ਮਾਂ ਦਾ ਪੁੱਤ ਵਾਂ ਜਿਹੜੀ ਮਾਂ ਦੇ ਪੁੱਤ 7-7 ਦਿਨ ਤੋਂ ਭੁੱਖੇ ਬੈਠੇ ਜੇਲ੍ਹਾਂ ਚ ਮਰਨ ਜਨਮ ਦੀ ਲੜਾਈ ਲਾਣੇ ਉਹ ਮਾਂਾਂ ਕਿਦਾਂ ਜੀਣਗੀਆਂ ਜਿਹੜੀ ਆਡੀਓ ਰਿਲੀਜ਼ ਹੋਈ ਹੈ ਇਹਨੂੰ ਕੀ ਦੇਖ ਲਓ ਕਿ ਇਹ ਸਰਕਾਰ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਦੇ ਚਰਣਾ ਕਮਲਾ ਪਾਸ ਬਾਬਰ ਸਮੂਹੋ ਸੰਗਤਾਂ ਦੀ ਅਰਦਾਸ ਬੇਨਤੀ ਜੋਦੜੀ ਸੱਚੇ ਪਾਤਸ਼ਾਹ ਜੀ ਉਹ ਆਪ ਜੀ ਦੇ ਸਰਕਾਰ ਦੇ ਸੇਵਕ ਸੇਵਾਦਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਅਤੇ ਦਿਨਾਂ ਦੇ ਸਾਥੀ ਸਿੰਘਾਨਾਰ ਪੰਜਾਬ ਅਤੇ ਪੰਜਾਬ ਤੋਂ ਬਾਹਰ ਵਾਲੀਆਂ ਸਰਕਾਰਾਂ ਨੇ ਜੋ ਤਸ਼ੱਦਦ ਕੀਤੇ ਹਨ ਅਤੇ ਬੰਦੀ ਕੀਤਾ ਹੈ ਸਤਿਗੁਰੂ ਜੀ ਉਹ ਜਿਨ੍ਹਾਂ ਦੀ ਰਿਹਾਈ ਵਾਸਤੇ ਅਤੇ ਚੜ੍ਹਦੀ ਕਲਾ ਵਾਸਤੇ ਤੰਤਰੁਸ਼ਨੀ ਦੀਆਂ ਦਰਤਾ ਲੈਣ ਵਾਸਤੇ ਆਪ ਜੀ ਦੇ ਪਾਵਨ ਪਵਿੱਤਰ ਸਥਾਨ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ ਆਪ ਜੀ ਦੇ ਪਵਿੱਤਰ ਅਸਥਾਨ ਸਿੱਖ ਧਾਮ ਦੇ ਮਹਾਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਪਵਿੱਤਰ ਅਸਥਾਨਾਂ ਗੁਰਦੁਆਮਾ ਤੇ ਸੁਮੱਚੇ ਪੰਥ ਵੱਲੋਂ ਅਰਦਾਸ ਬੇਨਤੀ ਆਪ ਜੀ ਨੇ ਕਿਰਪਾ ਕਰਨੀ ਵਿੱਚ ਕਰਤਾ ਪੁਰਖ ਕੋਲਵਾ ਵਾਲਨਾ 빙ਾ ਮਹਾਨ ਬਖਸ਼ਾ ਕਰਨੀਆਂ ਅਤੇ ਸਰਕਾਰਾਂ ਨੂੰ ਸਮਤ ਬਖਸ਼ਣੀ ਪੰਥ ਦੀ ਹਮੇਸ਼ਾ ਚੜ੍ਹਦੀ ਕਲਾ ਕਰਨੀ ਆਪ ਜੀ ਕਰੋ ਕਿਰਪਾ ਅਰਦਾਸ ਕੀਤੀ ਆ ਕੰਤ ਅੱਜ ਅਹੀ ਇਹੀ ਕਿ ਮਤਲਬ ਸਾਰੀ ਸੰਗਤ ਨੂੰ ਹੀ ਪਤਾ ਹੈ ਕਿ ਭਾਈ ਸਾਹਿਬ ਹੁਣਾਂ ਨੇ 7 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ ਉਹਨਾਂ ਵਿੱਚ ਕੁਝ ਜ਼ਿਆਦਾ ਜਿਹੜੇ ਤਿੰਨ ਚਾਰ ਸਿੰਘ ਉਹ ਜ਼ਿਆਦਾ ਸੀਰੀਅਸ ਵਾ ਤੇ ਅਸੀਂ ਪਰਸੋਂ ਇਸ ਇਸ ਵਿਸ਼ੇ ਤੇ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਤੇ ਉਹਨਾਂ ਦਾ ਮੰਗ ਪੱਤਰ ਇਗਨੋਰ ਕਰ ਦਿੱਤਾ ਉਹਨਾਂ ਕੋਈ ਜਵਾਬ ਨਹੀਂ ਦਿੱਤਾ ਤੇ ਅੱਜ ਅਸੀਂ ਇਹ ਫੈਸਲਾ ਲਿਆ ਕਿ ਅਰਦਾਸ ਕਰਕੇ ਤੇ ਮਤਲਬ ਕਿ ਇੱਥੇ ਭੁੱਖ ਹੜਤਾਲ ਤੇ ਬਹਿ ਜਾਣਾ ਜਿਹੜੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ ਅਸੀਂ ਇੱਥੇ ਭੁੱਖ ਹੜਤਾਲ ਤੇ ਬਾਵਾਂਗੇ ਜਿੰਨਾ ਚਿਰ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਚ ਸ਼ਿਫਟ ਨਹੀਂ ਕਰਦੇ ਉਹਨਾਂ ਚਿਰ ਨਾ ਉਹਨਾਂ ਨੇ ਅੰਨ ਪਾਣੀ ਛਕਣਾ ਨਾ ਅਸੀਂ ਛਕਾਂਗੇ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮਰਨ ਲੱਗਿਆ ਵੀ ਉੱਥੋਂ ਦਾ ਸ਼ਾਮ ਦਾ ਪਾਣੀ ਸਾਡੇ ਮੂੰਹ ਚ ਨਹੀਂ ਪੈਣਾ ਚਾਹੀਦਾ ਅਸੀਂ ਆਪਣੀ ਧਰਤੀ ਤੇ ਜਾ ਕੇ ਮਰਨਾ ਚਾਹੁੰਦੇ ਆ ਤੇ ਇਹ ਕਰਕੇ અમારી ਸਾਰੀ ਸੰਗਤਾਂ ਨੂੰ ਅਪੀਲ ਆ ਵੀ ਸਾਰੇ ਇੱਥੇ ਭੁਖਟਾਲ ਤੇ ਹੁਣ ਬਹਿਣਾ ਵਾ ਤੇ ਹੁਣ ਪ੍ਰਸ਼ਾਸਨ ਨੂੰ ਦੱਸਣ ਦਿਆ ਵੀ ਇਹ ਬੈਠੇ ਆ ਪਰसों ਦਾ ਪ੍ਰਸ਼ਾਸਨ ਨੂੰ ਕਿਉਂ ਨਹੀਂ ਦਿਖਿਆ 7 ਦਿਨ ਦਾ 7 ਦਿਨ ਦਾ ਪ੍ਰਸ਼ਾਸਨ ਕਿਤੇ ਸੁੱਤਾ ਪਿਆ ਸੀ ਵੀ ਉਹਨਾਂ ਨੇ ਇੰਨਾ ਅਗਨੋਰ ਕੀਤਾ ਵੀ ਇੱਕ ਬੰਦਾ ਜਨਮ ਮੌਤ ਦੀ ਲੜਾਈ ਲੜ ਰਿਹਾ ਤੇ ਇਹ ਆਰਾਮ ਨਾਲ ਆਪਣੇ ਕੰਮ ਚ ਲਾਉਣ ਡੇ ਇਹ ਪ੍ਰਸ਼ਾਸਨ ਵਾਲੇ ਅੱਜ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਉਹ ਦੁਖੀ ਆ ਉੱਥੇ 30 ਬੰਦੇ ਸਾਡੇ ਅੰਮ੍ਰਿਤਸਰ ਜੇਲ੍ਹ ਚ ਭੁਖਟਾਲ ਤੇ ਬੈਠੇ ਆ 10 ਬੰਦੇ ਉੱਥੇ 40 40 ਬੰਦੇ ਸਾਡੇ ਭੁਖਟਾਲ ਤੇ ਬੈਠੇ ਤੇ ਬਾਕੀ ਅਸੀਂ ਸਾਰਾ ਪਰਿਵਾਰ ਬਹਿਣ ਲੱਗੇ ਸਾਰੇ ਐਨਐਸਏ ਵਾਲਿਆਂ ਦੇ ਪਰਿਵਾਰ ਫੇਰ ਜਦੋਂ ਸਾਡੇ ਬੱਚੇ ਇਥੇ ਆਉਣ ਕੇ ਪੰਜਾਬ ਚ ਜੀਲ ਚ ਰੋਟੀ ਖਾਂ ਕੇ ਫੇਰ ਅਹੀਂ ਖਾਵਾਂਗੇ ਆਡਾ ਇਹ ਆਖਰੀ ਫੈਸਲਾ ਵਾ ਬਸ ਇੱਥੇ ਕਿੱਥੇ ਭੁੱਗਦਾ ਇਥੇ ਅਹੀਂ ਕਿਤੇ ਵੀ ਜਗ੍ਹਾ ਵੇਖਦੇ ਅਹੀਂ ਬਹਿ ਜਾਣਾ ਜਿੱਥੇ ਵੀ ਸਾਨੂੰ ਜਗ੍ਹਾ ਮਿਲੀ ਹੋ ਸਕਦਾ ਹੈ ਸੜਕਾਂ ਹੀ ਰੋਕੀ ਐ ਜੋ ਸਰਕਾਰ ਦੇ ਨਾਲ ਕੋਈ ਹਲੇ ਅਜੇ ਨਹੀਂ ਸਾਡੀ ਕੋਈ ਗੱਲ ਬਾਤ ਵੀ ਸਰਕਾਰਾਂ ਤੇ ਸਾਨੂੰ ਵਿਸ਼ਵਾਸ ਹੀ ਨਹੀਂ ਰਿਹਾ ਪਰਸੋਂ ਅਹੀਂ ਉਹਨੂੰ ਮੰਗਵਾਂਗੇ ਤਾਂ ਜੇ ਸਾਡਾ ਕੋਈ ਜਵਾਬ ਦਿੱਤਾ ਸਰਕਾਰ ਨੇ ਸਰਕਾਰ ਤੇ ਵਿਸ਼ਵਾਸ ਨਹੀਂ ਤਾਂ ਕਰੀਏ ਨਾ ਜੇ ਨੂਚ ਇਨਾਂ ਕੁਛ ਹੋਇਆ ਤੇ ਉਹਨਾਂ ਤੇ ਐਨਐਸਏ ਨਹੀਂ ਲੱਗੀ ਭਗਵੰਤਮਾਨ ਲਾਈਵ ਹੋ ਕੇ ਕਹਿ ਰਿਹਾ ਸੀ ਵੀ ਜਿੱਥੇ ਦਿੱਲੀ ਮੋਰਚੇ 'ਚ ਮੁੰਡਾ ਮਰਿਆ ਵਾ ਵੀ ਉਹ ਗਲਤ ਹੋਇਆ ਵਾ ਨੂਚ ਇਨਾਂ ਕੁਛ ਹੋਇਆ ਸੀ ਤੇ ਉਹ ਵੀ ਗਲਤ ਗਲਤ ਸੀ ਉੱਥੋਂ ਦੇ ਬੰਦਿਆਂ ਨੂੰ ਅਠੀਂ ਦੀ ਨਹੀਂ ਜਮਾਨਤ ਮਿਲ ਗਈ ਤੇ ਸਿੱਖਾ ਵਾਸਤੇ ਸਾਰੇ ਕਾਨੂੰਨ ਬਣਿਆ ਤੁਹਾਨੂੰ ਲੱਗਦਾ ਕਿ ਦੇਸ਼ ਵਿੱਚ ਸਿੱਖਾਂ ਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਉਮੀਦ ਹੀ ਨਹੀਂ ਸਿੱਖਾਂ ਨੂੰ ਇਨਸਾਫ ਕਦੀ ਮਿਲਣਾ ਹੀ ਨਹੀਂ ਇਹ ਤੇ ਭਗਵੰਤ ਮਾਨ ਵੀ ਸੋਚੇ ਵੀ ਮੈਂ ਵੀ ਕਿ ਮਾਂ ਦਾ ਪੁੱਤ ਵਾਂ ਜਿਹੜੀ ਮਾਂ ਦੇ ਪੁੱਤ 7-7 ਦਿਨ ਤੋਂ ਭੁੱਖੇ ਬੈਠੇ ਜੇਲ੍ਹਾਂ ਚ ਮਰਨ ਜਨਮ ਦੀ ਲੜਾਈ ਲਾਣੇ ਉਹ ਮਾਂਾਂ ਕਿਦਾਂ ਜੀਣਗੀਆਂ ਜਿਹੜੀ ਆਡੀਓ ਰਿਲੀਜ਼ ਹੋਈ ਹੈ ਇਹਨੂੰ ਕੀ ਦੇਖ ਲਓ ਕਿ ਇਹ ਸਰਕਾਰ ਕੀ ਚਾਹੁੰਦੀ ਹੈ ਇਸ ਦੀ ਜਿਹੜੀ ਆਡੀਓ ਭਾਈ ਅਮਰਪਾਲ ਸਿੰਘ ਜੀ ਦੀ ਸਾਵੀਆਂ ਵੀ ਆ ਰਹੀ ਹੈ ਉਹ ਤੇ ਹੁਣ ਸਰਕਾਰ ਵੇਖੇ ਕਿ ਕਿਸੇ ਵੀ ਸਿੰਘ ਦਾ ਨੁਕਸਾਨ ਹੁੰਦਾ ਤੇ ਸਰਪ੍ਰਸ਼ਾਸਨ ਜ਼ਿੰਮੇਵਾਰ ਆ ਕਿਉਂਕਿ ਉਥੇ ਬਸੰਤ ਇੰਨਾ ਸੀਰੀਅਸ ਆ ਗਿਆ ਉਥੇ ਡਾਕਟਰਾਂ ਦੀ ਟੀਮ ਵੀ ਬੁਲਾਈ ਗਈ ਉਹਨਾਂ ਵੀ ਕਿਹਾ ਵੀ ਕਿਸੇ ਵੇਲੇ ਵੀ ਇਹਨੂੰ ਕੁਝ ਹੋ ਸਕਦਾ ਪਰ ਉਹਨੇ ਅਰਦਾਸ ਕੀਤੀ ਆ ਕਿ ਮਰਨ ਤੱਕ ਮੇਰੇ ਮੂੰਹ ਚ ਪਾਣੀ ਨਹੀਂ ਪੈਣਾ ਚਾਹੀਦਾ ਸ਼ਾਮ ਦੀ ਧਰਤੀ ਦਾ ਤੇ ਬਾਕੀ ਇਹ ਹੁਣ ਪ੍ਰਸ਼ਾਸਨ ਵੇਲੇ ਪਈ ਨੇ ਕੀ ਕਰਨਾ ਇਹਨਾਂ ਹੁਣ 84 ਵੱਲ ਨੂੰ ਖੜਨਾ ਕਿ ਕੀ ਕਰਨਾ ਇਹਨਾਂ ਨੇ ਵੇ ਹੁਣ ਇਹਨਾਂ ਦਾ ਪ੍ਰਸ਼ਾਸਨ ਦਾ ਫੈਸਲਾ ਵਾ ਆਹੀਂ ਤੇ ਸ਼ਾਂਤੀਪੂਰਵਕ ਹੀ ਬਹਾਂਗੇ ਭੁੱਖ ਹੜਤਾਲ ਤੇ ਜਿੰਨੇ ਦਿਨ ਇਹ ਕੱਟਦੇ ਆਂ ਅਸੀਂ ਕਟਾਂਗੇ ਅਕਾਲ ਤੱਕ ਅਰਦਾਸ ਅ ਨਹੀਂ ਅਸਾਦ ਦੇ ਬੈਠਣ ਦੀ ਤਾਂ ਸਹੀ ਉਹਨਾਂ ਦੀ ਚੜਦੀ ਕਲਾ ਦੀ ਕੀਤੀ ਪਾਏ ਉਹਨਾਂ ਨੂੰ ਸਬਰ ਸੰਤੋਖ ਬਖਸ਼ਿਆ ਤੇ ਉਹ ਚੜਦੀ ਕਲਾ ਚ ਰਹੇ ਜਿਹੜਾ ਮੁੱਦਾ ਉਹਨਾਂ ਨੇ ਚੁੱਕਿਆ ਉਹ ਸਹੀ ਸਲਾਮਤ ਨੇ ਪਾਉਣ ਠੀਕ ਹੈ ਇਹ ਇੱਕ ਉਸ ਵਾਲੀ ਪੰਜਾਬ ਦੇ ਮੁੰਡੇ ਜਿਹੜੀ ਮੈਂ ਤੁਹਾਨੂੰ ਸੁਣਾਈ ਜਿਉਂ ਕੋਈ ਵੀ ਇਹੋ ਜਿਹਾ ਇਸ਼ੂ ਹੋ ਜਾਂਦਾ ਤੁਸੀਂ ਅਸੀਂ ਨੂੰ ਕਹਿੰਦਾ ਦੇਖੋ ਇਹਨੂੰ ਸਰਕਾਰਾਂ ਦੇ ਮਲੇ ਕੀ ਕਰਨਾ ਇਹ ਗਲਤੀ ਹੈ ਸਾਰੇ ਅੱਗੇ ਪੰਜਾਬ ਚ ਆਣਿਆ ਸੀ ਲੱਗਦੀਆਂ ਉਹ ਕਿਤਾ ਪੰਜਾਬ ਦੀਆਂ ਜੇਲਾਂਾਂ ਚ ਰਹਿੰਦੇ ਸੀ ਜਿਹੜੀ 90 ਤੋਂ ਪਹਿਲਾਂ ਐਨਐਸਏ ਲੱਗੀਆਂ ਸੀ ਉਹ ਪੰਜਾਬ ਦੀਆਂ ਜੇਲਾਂਾਂ ਚ ਹੀ ਰਹੇ ਆ ਇਨਾਂ ਦੀਆਂ ਸੇਈ ਦਾ ਹੋ ਉਹ ਆਪਣਾ ਤਾਂ 2500 ਹਜ਼ਾਰ ਕਿਲੋਮੀਟਰ ਦੂਰ ਜਿੱਤੇ ਅਹੀਂ ਜਾ ਵੀ ਨਹੀਂ ਸਕਦੇ ਦੋ ਦੋ ਤਿੰਨ ਤਿੰਨ ਮਹੀਨੇ ਇਹਨਾਂ ਨੇ ਉੱਥੇ ਛੁੱਟਿਆ ਖੜ ਕੇ ਐਨੇ ਉਹਨਾਂ ਦੇ ਤਸੱਦ ਤੋਂ ਡੇ 10 ਮਹੀਨੇ ਫਿਰ ਵੀ ਉਹਨਾਂ ਚੱਲੇ ਤਸੱਦ ਜਦੋਂ ਸਿਰੋ ਪਾਣੀ ਨੰਗਿਆ ਉਹਨਾਂ ਦੇ ਬਾਥਰੂਮਾਂ ਜਿਹਨਾਂ ਕੈਮਰਿਆਂ ਤੱਕ ਲਾਈਵ ਫੇਰ ਉਹਨਾਂ ਨੇ ਇਹ ਮੁਤਾ ਚੁੱਕਿਆ ਠੀਕ ਠੀਕ ਹੈ ਓਕੇ ਅੱਜ ਅਸੀਂ ਜਿਹੜੇ ਇੰਡੀਅਨ ਸਟੇਟ ਸਰਕਾਰ ਨੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਪਾਲਿਸੀ ਇੱਕ ਨੀਤੀ ਦੇ ਤਹਿਤ ਗੈਰ ਕਾਨੂੰਨੀ ਢੰਗ ਦੇ ਨਾਲ ਭਾਈ ਅਮਰਪਾਲ ਸਿੰਘ ਖਾਲਸਾ ਭਾਈ ਦਲਜੀਤ ਸਿੰਘ ਕਲਸੀ ਪ੍ਰਧਾਨ ਮੰਤਰੀ ਬੁੱਕਨਾਲਾ ਬਾਜੇ ਕੇ ਚਾਚਾ ਹਰਜੀਤ ਇਹ ਦਾਸ ਸਿੰਘਾਂ ਨੂੰ ਜਿਹੜਾ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਤੇ ਉਹਨਾਂ ਦੇ ਨਾਲ ਮਿਸਬੀਹਵ ਕੀਤਾ ਹੈ ਉਹਨਾਂ ਦੇ ਜਿਹੜੀਆਂ ਬੈਰਕਾਂਵਾਂ ਦੇ ਵਿੱਚ ਕਮਰੇ ਲਾ ਕੇ ਉਹਨਾਂ ਦੀ ਜਸੂਸੀ ਕਰਨ ਦਾ ਜਿਹੜਾ ਪ੍ਰਾਲਾ ਸੀ ਤੇ ਫਿਰ ਜਦੋਂ ਇਹਨਾਂ ਨੇ ਕੈਮਰੇ ਫੜ ਲਏ ਤਾਂ ਪ੍ਰਸ਼ਾਸਨ ਡਿਬਰੂਗੜ੍ਹ ਇਹ ਕੈਮਰੇ ਖੋਣ ਲੱਗਿਆ ਤਾਂ ਕੈਮਰੇ ਖੋਤਾ ਨਹੀਂ ਸਕੇ ਫਿਰ ਉਹਨਾਂ ਨੇ ਪ੍ਰਸ਼ਾਸਨ ਨੂੰ ਕੈਮਰੇ ਦੇਤੇ ਉਲਟਾ ਕਹਿੰਦੇ ਜੀ ਇਹ ਜੀ ਸਮਾਰਟਫੋਨ ਹੈਗੀ ਆ ਘੜੀ ਹੈ ਇਹ ਉਲਟਾ ਇਲਜ਼ਾਮ ਲਾਉਣੇ ਕੀਤੇ ਕਦਾਰਪੁਰਸ਼ੀ ਕਰਨੀ ਸ਼ੁਰੂ ਕੀਤੀ ਉਸ ਸਬੰਧ ਦੇ ਵਿੱਚ ਅਸੀਂ ਸਾਰੇ ਡਿਪਟੀ ਕਮਿਸ਼ਨ ਇੱਥੇ ਅੰਮ੍ਰਿਤਸਰ ਨੂੰ ਮਿਲੇ ਸੀ ਉਹਨਾਂ ਨੂੰ ਸਾਰੀ ਗੱਲ ਕੀਤੀ ਸੀ ਕਿ ਇਹਨਾਂ ਦਾ ਕਿਸੇ ਵੇਲੇ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ ਅਸੀਂ ਪੀਸ ਤੇ ਸ਼ਾਂਤੀ ਚਾਹੁੰਦੇ ਹਾਂ ਤੇ ਇਹ ਜਿਹੜਾ ਜ਼ਬਰ ਹੈ ਇਹ ਰੋਕਿਆ ਜਾਵੇ ਡਿਪਟੀ ਕਪੀਕਮਿਸ਼ਨਰ ਅੰਮ੍ਰਿਤਸਰ ਨੇ ਕਿਹਾ ਮੈਂ 2 ਘੰਟੇ ਚ ਰਿਪੋਰਟ ਦੇਵਾਂਗਾ ਇੱਕੋ ਹੀ ਨਿਕਾਤੀ ਪ੍ਰੋਗਰਾਮ ਸੀ ਕਿ ਸਾਡਾ ਜੇਲ ਤਬਦੀਲ ਕਰ ਦਿੱਤੀ ਜਾਵੇ ਇਹ ਜੇਲ ਇਹ ਨਹੀਂ ਕਹਿੰਦੇ ਪੱਟ ਜੇਲ ਸਾਨੂੰ ਅੰਮ੍ਰਿਤਸਰ ਪੰਜਾਬ ਦੀ ਕਿਸੇ ਜੇਲ ਦੇ ਵਿੱਚ ਹੀ ਉਹਨਾਂ ਨੂੰ ਲਿਆਂਦਾ ਜਾਵੇ ਤਾਂ ਜੋ ਇਹ ਜਿਹੜਾ ਕੰਮ ਜਿਹੜਾ ਇਹ ਮਾਹੌਲ ਖਰਾਬ ਨਾ ਹੋ ਸਕੇ ਤੇ ਫਿਰ ਜਦੋਂ ਇਹ ਸਾਡੀ ਗੱਲ ਕਿਸੇ ਨੇ ਸੁਣੀ ਨਾ ਨਾ ਚੀਫ ਮਿਨਿਸਟਰ ਨੇ ਸੁਣੀ ਨਾ ਚੀਫ ਸਕੱਟਰੀ ਨੇ ਸੁਣੀ ਤਾਂ ਫਿਰ ਅੱਜ ਅਸੀਂ ਕਾਲ ਤੱਕ ਸਾਬ ਤੇ ਸਾਰੇ ਪਰਿਵਾਰ ਆਏ ਸੀ ਅਰਦਾਸ ਕੀਤੀ ਅਰਦਾਸ ਕਰਕੇ हे ਸੱਚੇ ਪਾਤਸ਼ਾਹ ਸਾਡੇ ਤੇ ਬਲ ਬਖਸ਼ ਕੇ ਸੀ ਚੜ੍ਹਦੀ ਕਲਾ ਚ ਰਹੀਏ ਹੁਣ ਪ੍ਰੋਗਰਾਮ ਹੈ ਕਿ ਅਸੀਂ ਭੁੱਖ ਹੜਤਾਲ ਤੇ ਪਰਿਵਾਰ ਬੈਠਣਗੇ ਵੀ ਜੇ ਉਹ ਭੁੱਖ ਹੜਤਾਲ ਤੇ ਪੁੱਤ ਬੈਠੇ ਹੁਣ ਤੁਸੀਂ ਦੇਖੋ ਵੀ 24 ਘੰਟੇ ਭੁੱਖ ਹੜਤਾਲ ਕਟਰੀ ਸੌਖੀ ਹੈ ਜੀ ਇੱਕ ਘੰਟਾ ਬੰਦਾ ਨਹੀਂ ਸਕਦਾ ਇਨਾਂ ਦੀ ਹਾਲਤ ਬੜਿਆਂ ਦੀ ਖਰਾਬ ਹੈ ਹਰਜੀਤ ਸਿੰਘ ਜਿਹੜਾ ਉਹ ਸ਼ੂਗਰ ਦਾ ਪੇਸ਼ੈਂਟ ਹੈ ਤੇ ਬਸੰਤ ਸਿੰਘ ਦੀ ਵੀ ਬਹੁਤ ਬੁਰੀ ਹਾਲਤ ਹੈ ਤੇ ਇਹ ਐਵੇਂ ਲੜਾਈ ਨਹੀਂ ਆਰਪਾਰ ਦੀ ਲੜਾਈ ਹੈ ਤੇ ਇਹ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਕਿ ਤੇਰੇ ਵੱਸ ਹੈ ਜਦੋਂ ਡਿਪਟੀ ਕਮਿਸ਼ਨਰ ਅੰਮ੍ਰਿਤਸਰੀ ਮੁਲਾਕਾਤਾਂ ਕਰੋਂਦਾ ਸਾਰਾ ਉਹ ਤਾਂ ਇੱਕ ਜੇਲ੍ਹ 'ਚ ਭੇਜੀ ਆ ਤੇ ਫੇਰ ਯਾਰ ਇਸ ਜੇਲ੍ਹ 'ਚ ਕਿਉਂ ਨਹੀਂ ਲਿਉਂਦੇ ਤਬਦੀਲ ਅਸੀਂ ਤਾਂ ਕਹਿੰਨਾ ਜੇਲ੍ਹ ਕਿਤੇ ਵੀ ਲਿਆਓ ਤੇ ਇਸ ਕਰਕੇ ਭੁਖੜਤਾ ਰੱਖੀਏ ਜੇ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਉਧਰ ਕਿਸਾਨੀ ਸੰਘਰਸ਼ 'ਚ ਗੋਲੀਆਂ ਵੱਜੀਆਂ ਜਾਂਦੀਆਂ ਉਧਰ ਸ਼ੰਭੂ ਤੋਂ ਗੇਂ ਬੰਦ ਕਰਦੇ ਦਰਵਾਜ਼ੇ ਤੇ ਇੱਧਰ ਕਹਿੰਦੇ ਆ ਵੀ ਸਾਡੇ ਸਿੰਘ ਡਿਬਰੂਗੜ੍ਹ ਚ ਰਹਿਣ ਇੱਧਰ ਸਾਡੇ ਬਾਰਡਰ ਬੰਦ ਕਹਤੇ ਕੀ ਕਰੀਏ ਯਾਰ ਹੁਣ ਕਦੇ ਦਰਬਾਰ ਸਾਹਿਬ ਟਾਉਂਦੇ ਕਦੇ ਗੱਲਾਂ ਚ ਟੈਰ ਪਾਉਂਦੇ ਕਦੇ ਧੀਆਂ ਬਣੇ ਦੀ ਬੇਪਤੀਆਂ ਕਰ ਜੰਦੇ ਆ ਕਦੇ ਯਾਰ ਕੀ ਕਰੀਏ ਸਾਡਾ ਜਿਹੜਾ ਸੋਸ਼ਲ ਮੀਡੀਆ ਆ ਜੀ ਨਿਊਜ਼ ਤੇ ਸੀ ਇਹਨਾਂ ਤੇ ਵੀ ਜ਼ੁਲਮ ਹੋਇਆ ਸੀ ਵੀ ਬੈਠੇ ਸੀ ਉਦੋਂ ਇਹਨਾਂ ਦੇ ਦਫਤਰੀ ਭੰਨ ਦਿੱਤੇ ਸੀ ਕੀ ਕਰੀਏ ਬਹੁਤ ਵੱਡਾ ਜ਼ੁਲਮ ਹੋ ਰਿਹਾ ਤੇ ਜੇ ਸਰਕਾਰ ਨੂੰ ਐਵੇਂ ਨਾ ਸਮਝ ਲਿਆ ਜੀ ਬਗਰਾੜੀ ਮੋਰਚਾ ਲੱਗਿਆ ਸੀ ਅਸੀਂ ਕਹਿ ਸੀ ਆ ਫੜ ਲਓ ਜੇ ਦੇ ਨਹੀਂ ਫੜੇ ਤੇ ਦੋ ਸਿੰਘ ਸ਼ਹੀਦ ਹੋ ਗਏ ਜੇ ਕਿਤੇ ਮਾੜਾ ਮੋਟਾ ਨੁਕਸਾਨ ਹੋ ਗਿਆ ਪੰਜਾਬ ਦਾ ਮਾਹੌਲ ਖਰਾਬ ਕਰੂਗੀ ਭਗਵੰਤ ਮਾਨ ਦੀ ਸਰਕਾਰ ਹੈ ਮੈਂ ਮੋਦੀ ਸਰਕਾਰ ਨੂੰ ਵੀ ਕਹਣਾ ਕਿ ਇਹ ਇਹੋ ਜਿਹਾ ਪਰਖਣਾ ਸਿੱਖ ਜੇ ਅਸੀਂ ਸਿਰ ਵੱਡੇ ਤੋਂ ਸਾਡਾ ਬਾਬਾ ਲੜ ਸਕਦਾ ਤੇ ਜੇ ਅਸੀਂ ਇੰਦਰਾ ਗਾਂਧੀ ਨੂੰ ਸਬਕ ਸਿਖਾ ਸਕਦੇ ਆ ਜੇ ਜਰਨਲ ਵੈਦਿਆ ਨੂੰ ਸਿਖਾ ਸਕਦੇ ਆ ਹੁਣ ਤਾਂ ਅਸੀਂ ਬੈਠੇ ਆ ਆਰਟੀਕਲ 14 19 21 ਦੇ ਮੁਤਾਬਕ ਫਰੀडम ਆਫ ਸਪੀਚ ਹੈ ਤੇ ਫਰੀडम ਆਫ ਐਕਸਪ੍ਰੈਸ਼ਨ ਹੈ ਤੇ ਫਿਰ ਜਦੋਂ ਅਸੀਂ ਫ੍ਰੀ ਕਰਕੇ ਆਪਣੀ ਗੱਲ ਕਰ ਸਕਦੇ ਆ ਅਮਰਪਾਲ ਦੇ ਕੋਲ ਬੰਮ ਫੜਿਆ ਸੀ ਕੋਈ ਤੋ ਫੜੀ ਸੀ ਕਿ ਉਹਦੇ ਕੋਲ ਫੜਿਆ ਕੀ ਸੀਗਾ ਕੁਝ ਵੀ ਨਹੀਂ ਫੜਿਆ ਆ ਅਸੀਂ ਭੁਖੜਤਲ ਤੇ ਤਾਂ ਬੈਠੇ ਆ ਜਦੋਂ ਪ੍ਰਧਾਨ ਮੰਤਰੀ ਨੇ ਗੱਲ ਨਹੀਂ ਸੁਣੀ ਪ੍ਰੈਜ਼ੀਡੈਂਟ ਨੇ ਗੱਲ ਨਹੀਂ ਸੁਣੀ ਰਾਜ ਸਭਾ ਦੇ ਗੱਲ ਨਹੀਂ ਸੁਣੀ ਸੂਓ ਮੋਟੋ ਐਕਸ਼ਨ ਹੀ ਨਹੀਂ ਲਿਆ ਸੂਓ ਮੋਟੋ ਸੁਪਰੀਮ ਕੋਰਟ ਲੈ ਲੈਂਦੀ ਤੇ ਜਦੋਂ ਇਕਰਾਮਦੇਵ ਇੱਕ ਮੁਜ਼ਾਹਰਾ ਕਰਦਾ ਦਿੱਲੀ ਤੇ ਦਿੱਲੀ ਪੁਲਿਸ ਉਹਦੇ ਤੇ ਬਿਛਾੜ ਕਰ ਦਿੰਦੀ ਪਾਣੀ ਤੇ ਤੇ ਫੇਰ ਉਹ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਕੇ ਨਿਕਲ ਜਾਂਦਾ ਤੇ ਹਾਈ ਕੋਰਟ ਦਿੱਲੀ ਕਹਿੰਦੀ ਆ ਡੀਸੀਪੀ ਨੂੰ ਕਹਿੰਦੇ ਵੀ ਇਹ ਕਰ ਨਹੀਂ ਸਕਦਾ ਇਲੀਗਲ ਹੈ ਤੇ ਫਿਰ ਹੁਣ ਸੁਪਰੀਮ ਕੋਰਟ ਹੀ ਇਲੀਗਲ ਜਿਹੜਾ ਹੋ ਰਿਹਾ ਹੈ ਇਹ ਨੂ ਸੂਰ ਮੋਡ ਸ ਲੈ ਕੇ ਇਹ ਕਰੇ ਇਹ ਤਾਂ ਬੈਠਿਆ ਕਿ ਸਾਡੀ ਕੋਈ ਗੱਲ ਹੀ ਨਹੀਂ ਸੁਣ ਰਿਹਾ ਕਿਉਂਕਿ ਅਸੀਂ ਸਿੱਟੇ ਰੋਡ ਦੇ ਕਰਤਾਰ ਨੂੰ ਜਾਂ ਜਾਨੀਆ 300 ਦੇ ਕਰਤਾਰ ਨੂੰ ਹੁਣ ਕਿਉਂ ਦੇਖਦੇ ਕਿਸੇ ਦੇ ਕਰਤਾਰ ਦੀ ਗੱਲ ਨਹੀਂ ਇੱਥੇ ਤਾਂ ਗੱਲ ਹੈ ਜਿੱਤਣ ਦੀ ਕਰਤਾਰਾਂ ਬਾਰੇ ਕਰਤਾਰਾਂ ਕਰਤਾਰਾਂ ਬਾਰੇ ਕਰਾਂਗੇ ਗੱਲਾਂ ਬਾਅਦ ਚ ਕਰਤਾਰਾਂ ਬਾਰੇ ਜੀ ਕਰਾਂਗੇ ਗੱਲ ਸਿੱਖ ਕੌਮ ਦੀਆਂ ਸਾਡੀਆਂ ਪ੍ਰੋਬਲਮਸ ਹੋ ਸਕਦੀਆਂ ਬੜੀਆਂ-ਬੜੀਆਂ ਪ੍ਰੋਬਲਮਾਂ ਹੈ ਕਿਰਦਾਰਾਂ ਦੀ ਗੱਲ ਕਰਾਂਗੇ ਹੁਣ ਤਾਂ ਭਾਈ ਸਾਰੇ ਇਕੱਠੇ ਹੋ ਕੇ ਉਧਰ ਮੈਂ ਯੂਨੀਅਨ ਨੂੰ ਵੀ ਕਹਣਾ ਜੀ ਯੂਨੀਅਨ ਉਹ ਭਰਾ ਤੁਹਾਡੇ ਐ ਉਹ ਜੇ ਭਾਵੇਂ ਦੁਆਨੇ ਫੈਸਲਾ ਲਿਆ ਹੈ ਗੱਲ ਤਾਂ ਕਦੀ ਆ ਸਾਰੇ ਚਲੇ ਜਾਓ ਚਲੇ ਜਾਓ ਚਲੇ ਜਾਓ ਚਲੇ ਜਾਓ ਤੇ ਜੇ ਨਹੀਂ ਚਲੇ ਜਾਣਾ ਤੇ ਫਿਰ ਪਤਾ ਕੀ ਕਰਦੋ ਦਿੱਲੀ ਕੰਦੀ ਸਾਡੇ ਘਰੇ ਨਾ ਆਓ ਤੇ ਤੁਸੀਂ ਕਹੋ ਸਾਡੇ ਘਰੇ ਨਾ ਆਓ ਦਿੱਲੀ ਦੇ ਸਾਰੇ ਰਸਤੇ ਬੰਦ ਕਰ ਦਿਓ ਦਿੱਲੀ ਦਾ ਇੱਕ ਬੰਦਾ ਉਹਨਾਂ ਦੇ ਨਾ ਮੰਤਰੀ ਆਵੇ ਨਾ ਕੋਈ ਆਵੇ ਨਾ ਐਮਪੀ ਆਵੇ ਚੁੱਪ ਕਰਕੇ ਬੰਦ ਕਰੇ ਆਡੈਂਟੀ ਗੱਡ ਵੇਖੋ ਦਿੱਲੀ ਲੱਗੋ ਬੈਗ ਦਿੱਲੀ ਉਹਨਾਂ ਨੂੰ ਗੋ ਬੈਕ ਕਰ ਦਿਓ ਉਹਦੇ ਵਿੱਚ ਢਾਡੀ ਰਾਗੀ ਸਾਡੀ ਪ੍ਰਸਾਦ ਦੇਵੇ ਫੇਰ ਭਾਈ ਇਧਰ ਵੀ ਦਰਵਾਜ਼ਾ ਬੰਦ ਤੇ ਉਧਰ ਵੀ ਬਜ਼ੁਰਾਂਜ ਤੇ ਜੇ ਉਹਨਾਂ ਨੇ ਸਾਡੇ ਦਰਵਾਜ਼ੇ ਪਹਿਲਾਂ ਬੰਦ ਕੀਤੇ ਆ ਤੇ ਸਾਨੂੰ ਗੋਲੀਆਂ ਮਾਰੀਆਂ ਤੁਸੀਂ ਸਾਰੇ ਦਰਵਾਜ਼ੇ ਬੰਦ ਕਰੋ ਸਾਰੀਆਂ ਨੂਨੀਆਂ ਇੱਕ ਇੱਕ ਬਾਰਡਰ ਘੇਰ ਕੇ ਤੇ ਦਿੱਲੀ ਆਣਿਆਂ ਦਾ ਉਹਨਾ ਬੰਦ ਕਰ ਦਿਓ ਗੱਡੀਆਂ ਬੰਦ ਕਰ ਦਿਓ ਲੇਲਾ ਬੰਦ ਕਰ ਦਿਓ ਸੜਕਾਂ ਜਾਮ ਕਰ ਦਿਓ ਪੀਸਫੁਲੀ ਢੰਗ ਦੇ ਨਾਲ ਮੁੰਡੇ ਨਾ ਮਰੋ ਤੇ ਉਹਨਾਂ ਨੂੰ ਕਹੋ ਵੀ ਤੁਸੀਂ ਵੀ ਸਾਡੇ ਘਰੇ ਨਾ ਆਓ